ਸਰ, ਮੇਰਾ ਨਾਮ ਹਿਮਾ ਮਲਨ ਹੈ ਤੇ ਮੈਂ ਇੱਥੋਂ ਦੀ ਵਸਨੀਕ ਹਾਂ। ਅ, ਮੇਰਾ ਲਾਇਸੈਂਸ ਦਾ ਪ੍ਰੋਬਲਮ ਸੀ। ਲਾਇਸੈਂਸ ਮੇਰਾ ਇੱਥੋਂ ਦਾ ਬਣਿਆ ਹੋਇਆ ਹੈ ਤੇ ਉਹਦੀ ਰੀਨਿਊਵਲ ਵਾਸਤੇ ਮੈਂ ਬਹੁਤ ਵਾਰ ਇੱਥੇ ਆ ਚੁੱਕੀ ਹਾਂ, ਪਰ ਕੋਈ ਸੁਣਵਾਈ ਨਹੀਂ ਹੋਈ। ਕਹਿੰਦੇ ਕਿ ਇੱਥੇ ਡਾਟਾ ਨਹੀਂ ਹੈਗਾ ਤੁਹਾਡਾ। ਤੇ ਅਸੀਂ ਇਹਦੇ ਲਈ ਹਾਈ ਕੋਰਟ 'ਚ ਰਿਟ ਪਾਈ, ਜਿਹਦੇ ਕਰਕੇ ਸਾਨੂੰ ਵਿਦਇਨ ਫਾਈਵ ਮਿੰਟਸ ਮੇਰਾ ਹੁਣ ਲਾਇਸੈਂਸ ਅਪਰੂਵ ਕਰਤਾ ਆਰਟੀਓ ਨੇ। ਮੈਨੂੰ ਤਾਂ ਹੈਰਾਨੀ ਆ ਕਿ ਇਹ ਕਿਵੇਂ ਹੋ ਗਿਆ।
ਕੀ ਲੱਗਦਾ ਸੀ, ਕੀ ਪ੍ਰੋਬਲਮ ਕੀ ਸੀ ਲਾਇਸੈਂਸ?
ਅ, ਬਸ ਇਹੀ ਕਹਿ ਰਹੇ ਸੀ ਕਿ ਤੁਹਾਡਾ ਡਾਟਾ ਅਵੇਲੇਬਲ ਨਹੀਂ ਹੈਗਾ ਇੱਥੇ।
ਫਿਰ ਹਾਈ ਕੋਰਟ 'ਚ ਚਲੇ ਗਏ ਜੀ?
ਹਾਂਜੀ, ਉੱਥੇ ਅਸੀਂ ਰਿਟ ਪਾਈ ਇਹਦੇ
ਉਸ ਤੋਂ ਬਾਅਦ ਕੀ ਹੋਇਆ?
ਅੱਜ ਉਹਨਾਂ ਨੇ ਬੁਲਾ ਲਿਆ ਕਿ ਤੁਹਾਡਾ ਲਾਇਸੈਂਸ ਰੈਡੀ ਹੈ।
ਕਿਹਨਾਂ ਨੇ ਬੁਲਾ ਲਿਆ?
ਆਰਟੀਓ ਵਾਲਿਆਂ ਨੇ।
ਠੀਕ ਹੈ।
ਬਾਕੀ ਮੈਂ ਨਹੀਂ ਕਰੂੰਗਾ।
ਮਸਲਾ ਦੱਸੋ ਜੀ, ਕੀ ਮਸਲਾ ਸੀ ਇਹਨਾਂ ਦਾ?
ਨਮਸਕਾਰ ਦੋਸਤੋ, ਮੈਂ doctor Sunil Mallan, advocate, Punjab Haryana high court Chandigarh ਤੋਂ। ਤੁਸੀਂ ਅਕਸਰ ਮੈਨੂੰ ਵੀਡੀਓ 'ਚ ਕਿਸੇ ਨਾ ਕਿਸੇ ਮੁੱਦੇ ਤੇ ਵੇਖਿਆ ਔਰ ਮੈਂ ਦੇਸ਼ ਦੇ ਭਲੇ ਲਈ ਕੋਈ ਨਾ ਕੋਈ ਲੜਾਈ ਲੜਦਾ ਰਹਿੰਦਾ। ਅੱਜ ਦੀ ਲੜਾਈ ਮੈਨੂੰ ਘਰੋਂ ਕੁੱਟ ਪੈਣੀ ਸੀ ਤਾਂ ਕਰਕੇ ਲੜੀ ਹੈ। ਮੇਰੀ ਇਕਲੌਤੀ ਬੀਵੀ ਹੈ ਜੀ, ਉਹਦਾ ਲਾਇਸੈਂਸ ਸੀਗਾ। ਉਹ ਪੁਰਾਣਾ ਪਿੰਡ ਆਪਣਾ ਇੱਥੇ ਹੀ ਹੈ ਗੁਰਦਾਸਪੁਰ ਜ਼ਿਲ੍ਹੇ 'ਚ, ਤੇ ਉਦੋਂ ਲਾਇਸੈਂਸ ਬਣਾਇਆ ਸੀਗਾ ਦੋ ਹਜ਼ਾਰ ਚਾਰ ਦੇ ਆਸ-ਪਾਸ ਤੇ ਦੋ ਹਜ਼ਾਰ ਚੌਵੀ 'ਚ ਉਹਨੇ ਮੁੱਕਣਾ ਸੀ। ਉੱਨੀ ਦਸ ਦੋ ਹਜ਼ਾਰ ਚੌਵੀ ਨੂੰ ਲਾਇਸੈਂਸ ਮੁੱਕ ਗਿਆ। ਅਸੀਂ ਇੱਥੇ ਆਏ, ਆ ਕੇ ਵੀ ਰਿਨਿਊਅਲ ਕਰ ਦਈਏ। ਜਦੋਂ ਅਸੀਂ ਕੰਪਿਊਟਰ ਤੇ ਬੈਠੇ ਤੇ ਉਹ ਪਰਿਵਾਹਨ ਤੇ ਕਹਿੰਦਾ ਜੀ ਤੁਹਾਡਾ ਡਾਟਾ ਨਾਟ ਅਵੇਲੇਬਲ। ਅਸੀਂ ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਭੇਜੀ। ਹਾਂ, ਪਹਿਲਾਂ ਨਾਰਮਲ ਚਿੱਠੀ ਭੇਜੀ ਕਿ ਮੇਰਾ ਡਾਟਾ ਜੀ ਆ, ਮੇਰਾ ਲਾਇਸੈਂਸ ਹੈ, ਇਹਨੂੰ ਰੀਨਿਊ ਕਰਨ ਦਾ ਪ੍ਰੋਸੀਜਰ ਐਕਟੀਵੇਟ ਕੀਤਾ ਜਾਵੇ। ਫਿਰ ਦੁਬਾਰਾ ਅਸੀਂ ਭੇਜਿਆ ਦੂਜੀ ਰਿਪਰੈਜ਼ੈਂਟੇਸ਼ਨ, ਕੋਈ ਜਵਾਬ ਨਹੀਂ। ਤੀਜੀ ਰਿਪਰੈਜ਼ੈਂਟੇਸ਼ਨ, ਕੋਈ ਜਵਾਬ ਨਹੀਂ। ਆਰਟੀਆਈ ਪਾਈ, ਇਹੋ ਜਿਹਾ ਗੁਸਤਾਖ ਮਹਿਕਮਾ ਕਿ ਆਰਟੀਆਈ ਤੋਂ ਵੀ ਨਹੀਂ ਡਰਿਆ ਤੇ ਆਰਟੀਆਈ ਦਾ ਵੀ ਜਵਾਬ ਨਹੀਂ ਦਿੱਤਾ। ਅਲਟੀਮੇਟਲੀ ਮਹੀਨੇ ਬੀਤ ਗਏ, ਸੱਤ ਅੱਠ ਮਹੀਨੇ ਹੋ ਗਏ। ਅੱਜ ਮਈ ਦਾ ਮਹੀਨਾ ਹੈ, ਦਸਵੇਂ ਮਹੀਨੇ ਦਾ ਲਾਇਸੈਂਸ ਮੁੱਕਿਆ, ਪੰਜ ਤੇ ਦੋ ਸੱਤ ਮਹੀਨੇ ਆਲਮੋਸਟ ਹੋ ਗਏ। ਸੱਤਾਂ ਮਹੀਨਿਆਂ ਵਿੱਚ ਅਸੀਂ ਕੀ ਕੀਤਾ ਫਿਰ? ਅਲਟੀਮੇਟਲੀ ਸਿਵਲ ਰਿਟ ਪਟੀਸ਼ਨ, ਜਿਹੜੀ ਕਿ ਹਰ ਭਾਰਤੀ ਨਾਗਰਿਕ ਦਾ ਜਨਮ ਸਿੱਧ ਅਧਿਕਾਰ ਹੈ, ਜਿਹਨੂੰ ਆਪਾਂ ਸੰਵਿਧਾਨਿਕ ਰਾਈਟ ਕਹਿੰਦੇ ਆ, ਆਰਟੀਕਲ ਦੋ ਦੋ ਛੇ ਦੋ ਦੋ ਸੱਤ ਦੇ ਅੰਡਰ ਅਸੀਂ ਇੱਕ ਹਾਈ ਕੋਰਟ 'ਚ ਰਿਟ ਪਟੀਸ਼ਨ ਪਾਈ। ਆਹ ਰਿਟ ਪਟੀਸ਼ਨ ਤੁਹਾਨੂੰ ਮੈਂ ਦਿਖਾ ਰਿਹਾ। ਇਹ ਟਰਾਂਸਪੋਰਟ ਦਫ਼ਤਰ ਨੂੰ ਅਸੀਂ ਚਿੱਠੀ ਪਾਈ ਸੀ ਤੇ ਤੀਹ ਮਾਰਚ ਪੱਚੀ ਨੂੰ, ਕੋਈ ਜਵਾਬ ਨਹੀਂ। ਔਰ ਇਹਦੇ ਵਿੱਚ ਮੈਂ ਲਿਖਿਆ ਸੀ ਵੀ ਜੇ ਤੁਸੀਂ ਲਾਇਸੈਂਸ ਜਾਰੀ ਨਾ ਕੀਤਾ, ਤੁਹਾਡੇ ਖਿਲਾਫ ਦਫਾ ਚਾਰ ਸੌ ਨੌਂ ਆਈਪੀਸੀ ਦੀ ਧਾਰਾ, ਬੀਐਨਐਸ ਦੀ ਤਿੰਨ ਸੌ ਸੋਲਾਂ ਧਾਰਾ ਤਹਿਤ ਤੁਹਾਡੇ ਤੇ ਪਰਚਾ ਦਰਜ ਕਰਾਉਂਗਾ। ਚਾਰ ਸੌ ਵੀਹ ਆਈਪੀਸੀ, ਤਿੰਨ ਸੌ ਅਠਾਰਾਂ ਬੀਐਨਐਸ ਦੇ ਤਹਿਤ ਤੁਹਾਡੇ ਤੇ ਪਰਚਾ ਦਰਜ ਹੋ ਸਕਦਾ ਹੈ। ਸੈਕਸ਼ਨ ਅੱਠ ਪਬਲਿਕ ਰਿਕਾਰਡ ਨੂੰ ਗਾਇਬ ਕਰਨਾ, ਉਹਦੇ ਉੱਤੇ ਤੁਹਾਡੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਗਵਰਨਮੈਂਟ ਸਰਵੈਂਟ ਕੰਡਕਟ ਰੂਲ ਦੇ ਮੁਤਾਬਕ ਤੁਹਾਡੇ ਤੇ ਜਿਹੜੇ ਕੰਡਕਟ ਰੂਲਸ ਲੱਗਦੇ ਨੇ, ਉਹਦੇ ਤੇ ਵੀ ਤੁਹਾਡੇ ਅਗੇਂਸਟ ਅਸੀਂ ਕਾਰਵਾਈ ਕਰਾ ਸਕਦੇ ਹਾਂ। ਪਰ ਇਹਨਾਂ ਨੂੰ ਸ਼ਰਮ ਵੀ ਨਹੀਂ ਆਈ ਤੇ ਨਾ ਡਰ ਲੱਗਿਆ। ਮੈਂ ਕਿਹਾ ਕੋਈ ਗੱਲ ਨਹੀਂ, कानून के हाथ बहुत लंबे होते हैं, ਇਹ ਤਾਂ ਸਾਰੀ ਦੁਨੀਆ ਨੇ ਸੁਣਿਆ। ਫਿਰ ਅਸੀਂ ਇੱਕ ਚੌਵੀ ਸਤੰਬਰ ਨੂੰ ਉਸ ਤੋਂ ਪਹਿਲਾਂ ਵੀ ਚਿੱਠੀ ਪਾਈ ਸੀ, ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵੀ ਦਿੱਤਾ, ਡਿਸਟ੍ਰਿਕਟ ਟਰਾਂਸਪੋਰਟ ਅਫਸਰ, ਕਿਉਂਕਿ ਆਰਟੀਓ ਦਾ ਅਸਲੀ ਮਾਲਕ ਡਿਪਟੀ ਕਮਿਸ਼ਨਰ ਹੁੰਦਾ। ਅਸੀਂ ਡਿਪਟੀ ਕਮਿਸ਼ਨਰ ਨੂੰ ਵੀ ਚਿੱਠੀ ਲਿਖੀ ਕਿ ਸਾਡੇ ਲਾਇਸੈਂਸ ਬਾਰੇ ਕੋਈ ਸਾਨੂੰ ਨਿਆਂ ਦੇ ਦਿਓ, ਪਰ ਕੋਈ ਨਿਆਂ ਨਾ ਮਿਲਿਆ। ਅਲਟੀਮੇਟਲੀ ਦੁਖੀ ਹੋ ਗਏ ਸੀ ਡਬਲਯੂ ਪੀ, ਮੈਂ ਨੰਬਰ ਬੋਲ ਰਿਹਾ, ਨੋਟ ਕਰ ਲਓ, ਤੁਹਾਡੇ ਵੀ ਕੰਮ ਆਏਗਾ, ਸੀ ਡਬਲਯੂ ਪੀ ਨੰਬਰ ਤੇਰਾਂ ਸਤੱਤਰ ਤੇਰਾਂ ਸੱਤ ਸੌ ਇਕਹੱਤਰ ਬਟਾ ਦੋ ਹਜ਼ਾਰ ਪੱਚੀ, ਇਹ ਅਸੀਂ ਪਾਇਆ ਹੇਮਾ ਮੱਲਨ ਵਰਸਸ ਸਟੇਟ ਆਫ ਪੰਜਾਬ, ਯਾਨੀ ਕਿ ਸੈਕਟਰੀ ਸਟੇਟ ਟਰਾਂਸਪੋਰਟ ਕਾਰਪੋਰੇਸ਼ਨ। ਪੰਜਾਬ ਦਾ ਜਿਹੜਾ ਪੂਰੇ ਪੰਜਾਬ ਦਾ ਮਾਲਕ ਹੈ, ਉਹ ਸੈਕਟਰੀ ਟਰਾਂਸਪੋਰਟ ਕਾਰਪੋਰੇਸ਼ਨ ਹੈ, ਜੋ ਕਿ ਸੈਕਟਰ ਸਤਾਰਾਂ ਚੰਡੀਗੜ੍ਹ ਵਿਖੇ ਹੁੰਦੇ ਨੇ। ਸੋ ਉਹਨਾਂ ਦੇ ਜਦੋਂ ਉਹਨਾਂ ਨੂੰ ਪਾਰਟੀ ਬਣਾਇਆ, ਅਸੀਂ ਪੂਰਾ ਡੇਟ ਐਂਡ ਇਵੈਂਟ ਲਿਖੇ ਕਿ ਦੋ ਹਜ਼ਾਰ ਚਾਰ ਚ ਪਹਿਲਾ ਲਾਇਸੈਂਸ ਬਣਿਆ ਸੀ, ਉੱਨੀ ਦਸ ਨੂੰ ਖਤਮ ਹੋ ਗਿਆ, ਅਗਸਤ ਵਿੱਚ ਪਹਿਲੀ ਰਿਪਰੈਜ਼ੈਂਟੇਸ਼ਨ, ਸਤੰਬਰ ਚ ਦੂਜੀ, ਫਿਰ ਸਤੰਬਰ ਚ ਤੀਜੀ, ਮਾਰਚ ਵਿੱਚ ਉਸ ਤੋਂ ਬਾਅਦ ਆਰਟੀਆਈ ਐਪਲੀਕੇਸ਼ਨ, ਸਟੇਟ ਟਰਾਂਸਪੋਰਟ ਨੂੰ ਅਸੀਂ ਈਮੇਲ ਪਾਈ, ਕੋਈ ਸੁਣਵਾਈ ਨਾ ਹੋਣ ਤੋਂ ਬਾਅਦ ਜਦੋਂ ਇਹ ਰਿਟ ਪਈ, ਰਿਟ ਵਿੱਚ ਪਹਿਲੀ ਤਰੀਕ ਚੌਦਾਂ ਮਈ ਰੱਖੀ ਗਈ ਮਾਨਯੋਗ ਹਾਈ ਕੋਰਟ ਨੇ, ਤੇ ਚੌਦਾਂ ਮਈ ਤੋਂ ਸਾਨੂੰ ਸੱਤ ਦਿਨ ਦਾ ਸਮਾਂ ਦਿੱਤਾ, ਕਿਉਂਕਿ ਚੌਦਾਂ ਮਈ ਵਾਲੇ ਦਿਨ ਸਟੇਟ ਟਰਾਂਸਪੋਰਟ ਉੱਥੇ ਨਹੀਂ ਪਹੁੰਚਿਆ। ਸੱਤ ਦਿਨ ਦਾ ਸਮਾਂ, ਛੋਟੀ ਡੇਟ। ਤੁਸੀਂ ਕਹਿੰਦੇ ਹੋ ਹਾਈ ਕੋਰਟ 'ਚ ਡੇਟਾਂ ਬਹੁਤ ਲੰਬੀਆਂ ਪੈਂਦੀਆਂ, ਮੁੱਦਾ ਸਹੀ ਹੋਵੇ ਤੇ ਡੇਟਾਂ ਛੋਟੀਆਂ ਵੀ ਪੈਂਦੀਆਂ ਜਿਹੜਾ ਸੋਲਵ ਹੋਣ ਵਾਲਾ ਹੋਵੇ। ਚੌਦਾਂ ਤੋਂ ਬਾਅਦ ਬਾਈ ਤਰੀਕ ਪਈ। ਬਾਈ ਤਰੀਕ ਵਾਲੇ ਦਿਨ ਆਰਟੀਓ ਦਫ਼ਤਰ ਤੋਂ ਇੱਥੋਂ ਜਿਹੜੇ ਵੀ ਕੰਸਰਨਡ ਸੁਪਰਡੈਂਟ ਕਹਿ ਲਓ, ਕਲਰਕ ਕਹਿ ਲਓ, ਉੱਥੇ ਆਏ। ਉਹਨਾਂ ਨੇ ਆ ਕੇ ਕਿਹਾ ਜੀ ਵੀ ਸਾਨੂੰ ਬਹੁਤ ਟਾਈਮ ਲੱਗਣਾ ਜੀ, ਡਾਟਾ ਨਹੀਂ ਹੈ, ਇਹ ਨਹੀਂ ਹੈ, ਉਹ ਨਹੀਂ ਹੈ। ਮਾਨਯੋਗ ਅਦਾਲਤ ਨੇ ਇੱਕੋ ਗੱਲ ਕਹੀ ਵੀ ਕਹਿੰਦੇ ਸਾਨੂੰ ਮਹੀਨੇ ਡੇਢ ਮਹੀਨੇ ਦਾ ਟਾਈਮ ਦੇ ਦਿਓ। ਕਹਿੰਦੇ ਤੁਹਾਨੂੰ ਗਿਣ ਕੇ ਇੱਕ ਘੰਟਾ ਦਿੱਤਾ, ਉਹ ਸਾਹਮਣੇ ਘੜੀ ਵੇਖ ਲਓ, ਇੱਕ ਘੰਟੇ ਬਾਅਦ ਮੈਨੂੰ ਸਹੀ ਜਵਾਬ ਦਿਓ ਵੀ ਕਿੰਨੇ ਲਾਇਸੈਂਸ ਜਾਰੀ ਕਰਨਾ ਹੈ ਤੇ ਕੌਣ ਜ਼ਿੰਮੇਦਾਰ ਹੈ, ਮੈਂ ਪਰਚਾ ਕਰਾ ਦੇਣਾ। ਤੇ ਕਹਿੰਦੇ ਇੱਕ ਘੰਟੇ ਬਾਅਦ ਇਹਨਾਂ ਨੇ ਕਿਹਾ ਜੀ ਮੈਨੂੰ ਇਹ ਹਾਲੇ ਟਾਈਮ ਨਹੀਂ ਲੱਗਾ, ਸਾਨੂੰ ਅਗਲੀ ਡੇਟ ਦੇ ਦਿਓ। ਕਹਿੰਦੇ ਠੀਕ ਹੈ, ਕੱਲ ਸਵੇਰੇ ਇੱਕ ਸੌ ਇੱਕ ਨੰਬਰ ਤੇ ਤੁਹਾਡਾ ਕੇਸ ਲੱਗਾ ਹੋਏਗਾ। ਬਾਈ ਤਰੀਕ ਤੋਂ ਬਾਅਦ ਤੇਈ ਤਰੀਕ ਪਈ। ਤੇਈ ਤਰੀਕ ਸਵੇਰੇ ਇੱਕ ਸੌ ਇੱਕ ਨੰਬਰ ਤੇ ਕੇਸ ਲੱਗਾ ਸੀ ਤੇ ਮਾਨਯੋਗ ਕੋਰਟ ਨੇ ਇੱਕੋ ਸਵਾਲ ਪੁੱਛਿਆ ਵੀ ਲਾਇਸੈਂਸ ਕਿਹੜੀ ਤਰੀਕ ਨੂੰ ਕਿੰਨੇ ਵਜੇ ਜਾਰੀ ਹੋਏਗਾ, ਇਹਦਾ ਜਵਾਬ ਦੇ ਦਿਓ। ਉਸ ਤੋਂ ਬਾਅਦ ਸ਼ਨੀਵਾਰ ਇਤਵਾਰ ਆਇਆ, ਅੱਜ ਅਸੀਂ ਤੁਹਾਡੇ ਸਾਹਮਣੇ ਆ, ਅੱਜ ਮੰਡੇ ਆ। ਅੱਜ ਪੰਜ ਮਿੰਟ ਲਾਏ ਆਰਟੀਓ ਦਫ਼ਤਰ, ਪੰਜ ਸ਼ਾਇਦ ਜ਼ਿਆਦਾ ਕਹਿ ਮੈਂ। ਉਹ ਬਾਊ ਜੀ ਨੂੰ ਮਿਲਿਆ ਜਿਹੜੇ ਉੱਥੇ ਆਏ ਸੀ, ਉਹ ਨਾਲ ਲੈ ਕੇ ਗਏ, ਫੋਟੋ ਕਰਾਈ ਹੈ। ਫੋਟੋ ਕਰਾਉਣ ਤੋਂ ਬਾਅਦ ਆਰਟੀਓ ਮੈਮ ਕੋ ਗਏ ਆ, ਉਹਨਾਂ ਨੇ ਇੱਕ ਮਿੰਟ ਲਾਇਆ ਅਪਰੂਵਲ ਕਰਨ ਚ। ਕਹਿਣ ਦਾ ਭਾਵ ਇਹ ਕਿ ਡਿਪਾਰਟਮੈਂਟ ਜਾਂ ਸਾਡੇ ਬੰਦੇ ਐਫੀਸ਼ੀਐਂਟ ਨੇ, ਬੇਈਮਾਨ ਕੌਣ ਹੈ, ਚੋਰ ਕੌਣ ਹੈ, ਤੰਗ ਕੌਣ ਕਰ ਰਿਹਾ, ਕਿਹਦੀਆਂ ਗਲਤੀਆਂ ਕਰਕੇ ਇੱਕ ਆਮ ਜਨਤਾ ਤੇ ਆਮ ਨਾਗਰਿਕ ਪਰੇਸ਼ਾਨ ਹੋ ਰਹੇ ਨੇ। ਮੇਰੇ ਕੋਲ ਤੇ ਪਾਵਰ ਸੀ ਕਿ ਮੈਂ ਵਕੀਲ ਆ, ਮੇਰੀ ਵਾਈਫ ਵਕੀਲ ਹੈ, ਹਾਈ ਕੋਰਟ ਅਸੀਂ ਬੈਠੇ ਆ, ਅਸੀਂ ਰਿਟ ਪਾਤੀ ਔਰ ਲਾਇਸੈਂਸ ਜਾਰੀ ਕਰਤਾ। ਪੁਰਾਣਾ ਲਾਇਸੈਂਸ ਉਹਦਾ ਐਬਸਟ੍ਰੈਕਟ ਕਰਕੇ ਲਓ, ਤੁਹਾਨੂੰ ਲਾਇਸੈਂਸ ਵੀ ਦਿਖਾ ਦਿੰਨੇ ਆ, ਟਾਈਮ ਡੇਟ ਵੀ ਚੈੱਕ ਕਰਾ ਦੇਵਾਂਗੇ।
ਛੱਬੀ ਪੰਜ ਮੈਂ ਨੇੜੇ ਕਰ ਰਿਹਾ, ਛੱਬੀ ਪੰਜ ਪੱਚੀ, ਗਿਆਰਾਂ ਵੱਜ ਕੇ ਇਕੱਤੀ ਮਿੰਟ ਤੇ ਅਠਾਰਾਂ ਸਕਿੰਟ ਤੇ ਅੱਜ ਮੇਰਾ ਲਾਇਸੈਂਸ ਦਾ ਪ੍ਰਿੰਟ ਨਿਕਲ ਗਿਆ। ਯਾਨੀ ਕਿ ਕਾਨੂੰਨ ਦੀ ਤਾਕਤ ਤੁਸੀਂ ਸਮਝ ਗਏ ਕਿੰਨੀ ਕੁ ਹੁੰਦੀ ਹੈ ਕਾਨੂੰਨ ਦੀ ਤਾਕਤ। ਔਰ ਮਾਨਯੋਗ ਹਾਈ ਕੋਰਟ ਨੇ ਸਪੈਸ਼ਲ ਟਿੱਪਣੀ ਕੀਤੀ ਸੀ ਕਿ ਤੁਹਾਡੇ ਪ੍ਰੋਸੀਜਰ ਕੀ ਨੇ, ਮੈਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ, ਮੈਨੂੰ ਫਰਕ ਪੈਂਦਾ ਕਿ ਪਟੀਸ਼ਨਰ ਨੂੰ ਤੁਸੀਂ ਉਹਦਾ ਲਾਇਸੈਂਸ ਦਿੱਤਾ ਕਿ ਨਹੀਂ ਦਿੱਤਾ। ਹੁਣ ਜਿਹੜਾ ਮੁੱਦਾ ਬਚਿਆ ਉਹ ਇਹ ਬਚਿਆ ਕਿ ਜਿਹੜਾ ਅੱਠ ਮਹੀਨੇ ਮੈਂ ਡਰਾਈਵਰ ਲਿਆ, ਪੰਦਰਾਂ ਹਜ਼ਾਰ ਰੁਪਏ ਮਹੀਨਾ ਉਹਦੀ ਤਨਖਾਹ ਦਿੱਤੀ, ਉਹ ਕਿਆ ਡੀਟੀਓ ਦਫ਼ਤਰ ਹੁਣ ਮੈਨੂੰ ਪੇ ਕਰੇਗਾ ਕਿ ਜਾਂ ਮਾਨਯੋਗ ਹਾਈ ਕੋਰਟ ਉੱਤੇ ਕਰੇਗਾ, ਕਿ ਉਹਦੇ ਲਈ ਮੈਂ ਕੰਜ਼ਿਊਮਰ ਕੋਰਟ ਜਾਂਦਾ ਔਰ ਮੈਂ ਦੇਖਦਾ। ਬਟ ਇਹ ਹੈ ਕਿ ਅਦਰਵਾਈਜ਼ ਕੋਆਪਰੇਸ਼ਨ ਮਿਲੀ ਆ।
ਹੁਣ ਆਪਣਾ ਲਾਇਸੈਂਸ ਬਣ ਗਿਆ ਜੀ?
ਹਾਂਜੀ, ਬਿਲਕੁਲ ਲਾਇਸੈਂਸ ਬਣ ਗਿਆ, ਦੋ ਹਜ਼ਾਰ ਪੈਂਤੀ ਤੱਕ ਵੈਲਿਡ ਹੈ। ਆ ਜਿਹੜੀ ਫੋਟੋ ਤੁਹਾਨੂੰ ਦਿਖਾ ਰਿਹਾ, ਜਿਹਦੇ 'ਚ ਕਹਿੰਦੇ ਸੀ ਡਾਟਾ ਨਾਟ ਅਵੇਲੇਬਲ, ਉਹ ਡਾਟਾ ਵੀ ਰਾਤੋਂ ਰਾਤ ਅਵੇਲੇਬਲ ਹੋ ਗਿਆ। ਔਰ ਡਿਪਾਰਟਮੈਂਟ ਮੇਰਾ ਇੰਨਾ ਕੁ ਐਫੀਸ਼ੀਐਂਟ ਹੈ ਕਿ ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਤੱਕ ਵੀ ਇਹਨਾਂ ਨੇ ਮੇਰੇ ਨਾਲ ਕਮਿਊਨੀਕੇਸ਼ਨ ਕੀਤੀ ਹੈ। ਮੈਂ ਇਹਨਾਂ ਨੂੰ ਜੋ ਇਹਨਾਂ ਨੂੰ ਮੇਰੇ ਕੋਲ ਡਾਟਾ ਚਾਹੀਦਾ ਸੀ, ਮੈਂ ਡਾਟਾ ਦਿੱਤਾ। ਅੱਜ ਅਸੀਂ ਫਿਜ਼ੀਕਲ ਆਏ ਹਾਂ, ਜੋ ਡਾਕੂਮੈਂਟ ਸਾਈਨ ਕਰਨੇ ਸੀ, ਜੋ ਕਾਰਵਾਈ ਕਰਨੀ ਸੀ, ਅਸੀਂ ਉਹ ਕੰਪਲੀਟ ਕੀਤੀ ਹੈ, ਕਰਕੇ ਸਾਡਾ ਲਾਇਸੈਂਸ ਬਣਿਆ। ਸੋ ਮਾਨਯੋਗ ਹਾਈ ਕੋਰਟ ਦਾ ਸ਼ੁਕਰੀਆ ਕਰੂੰਗਾ। ਔਰ ਅੱਜ ਦੀ ਟੈਗਲਾਈਨ ਤਾਂ ਮੈਂ ਇਹ ਦੇਣਾ ਚਾਹੁੰਦਾ ਵੀ ਜੇ ਤੁਸੀਂ ਆਪਣਾ ਲਾਇਸੈਂਸ ਰਿਨਿਊ ਕਰਾਉਣਾ ਤੇ ਹਾਈ ਕੋਰਟ ਆ ਜਾਓ। ਲੱਗਦਾ ਡੀਟੀਓ ਦਫ਼ਤਰ ਹੁਣ ਇੱਥੋਂ ਬੰਦ ਹੋ ਜਾਣਾ, ਹੁਣ ਹਾਈ ਕੋਰਟ ਆਪਾਂ ਲਾਇਸੈਂਸ ਬਣਾਇਆ ਕਰਾਂਗੇ ਤੁਹਾਡੇ, ਹੁਣ ਹਾਈ ਕੋਰਟ ਇਹ ਵੀ ਕੰਮ ਕਰਿਆ ਕਰੂਗੀ। ਸੋ ਜਨਤਾ ਨੂੰ ਮੈਂ ਜਾਗਰੂਕ ਕਰਨਾ ਚਾਹੁੰਦਾ, ਅਲਰਟ ਰਵੋ, ਆਪਣਾ ਹੱਕ ਲੈਣਾ ਸਿੱਖੋ। ਚੁੱਪ ਕਰਕੇ ਘਰ ਬਹਿਣਾ ਹਮੇਸ਼ਾ ਨੁਕਸਾਨ ਹੁੰਦਾ। ਇਹ ਵਾਲੀ ਰਿਟ ਦੀ ਕਾਪੀ ਪ੍ਰਿੰਟ ਕੱਢ ਲਿਓ, ਤੁਹਾਨੂੰ ਫਾਇਦਾ ਮਿਲੇਗਾ। ਤੁਸੀਂ ਕੱਲ੍ਹ ਨੂੰ ਤੁਹਾਡੇ ਨਾਲ ਇਹੋ ਜਿਹਾ ਕੋਈ ਧੱਕਾ ਹੁੰਦਾ ਹੈ, not only licensing department, R T O ਜਾਂ D T O, but also any other department ਜਿਹੜਾ ਕਹੇ ਤੁਹਾਡਾ ਡਾਟਾ ਗਵਾਚ ਗਿਆ। ਅਗਲਾ ਮੇਰਾ ਮੁੱਦਾ, ਮਕਾਨਾਂ ਦੀਆਂ ਰਜਿਸਟਰੀਆਂ ਦੇ ਕੰਪਿਊਟਰਾਈਜ਼ ਹੁੰਦੀ ਪਈਆਂ ਹੋਈਆਂ ਹੋਈਆਂ ਤਿੰਨ ਮਈ ਅਠਾਨਵੇਂ ਨੂੰ ਉਹ ਮੈਂ ਕੀਤੀ ਸੀ, ਉਹਦਾ ਵੀ ਡਾਟਾ ਮਿਸਿੰਗ ਹੈਗਾ, ਜਿਹੜਾ ਜਿਹੜਾ ਇਲੈਕਟ੍ਰੋਨਿਕ ਡਾਟਾ। ਅਗਲੀ ਮੇਰੀ ਸ਼ਾਇਦ ਬਾਈਟ ਤੁਹਾਨੂੰ ਇਹਨਾਂ ਚੀਜ਼ਾਂ ਤੇ ਵੀ ਮਿਲੇਗੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸੁਨੀਲ ਮੱਲਨ।